ਦਾ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਨੇ ਉਹਨਾਂ ਨੂੰ ਇੱਕ ਵਾਰੀ ਫੇਰ ਵੱਡੇ ਸੰਕਟ 'ਚ ਫਸਾਤਾ ਹੈ। ਜੇ ਕਿਧਰੇ ਵੋਟ ਪਹਿਲਾਂ ਨਾਲੋਂ ਵੱਧ ਨਿਕਲ ਆਉਂਦੀ ਹੈ ਤੱਕੜੀ ਦੇ ਚੋਣ ਨਿਸ਼ਾਨ ਤੇ ਸੁਖਬੀਰ ਬਾਦਲ ਤੋਂ ਬਿਨਾਂ, ਇਹਨੂੰ ਰਾਏਸ਼ੁਮਾਰੀ ਵੀ ਮੰਨਿਆ ਜਾਊਗਾ, ਇੱਕ ਹੋਰ ਡੈਂਟ ਪਊਗਾ। ਹੁਣ ਇਹ ਸਵਾਲ ਇਸ ਗੱਲ ਤੇ ਵੀ ਜ਼ਿਆਦਾ ਅਹਿਮ ਆ ਕਿ ਕੀ ਸੁਰਜੀਤ ਕੌਰ ਨਾਲ ਇੱਕ ਹਮਦਰਦੀ ਦੀ ਵੇਵ ਚੱਲ ਰਹੀ ਹੈ, ਕੀ ਉਹਦੇ ਨਾਲ ਆਮ ਲੋਕ ਜਿਹੜੇ ਅਕਾਲੀ ਦਲ ਨਾਲ ਹਮਦਰਦੀ ਰੱਖਦੇ ਆ ਉਹ ਜ਼ਿਆਦਾ ਜੁੜਨਗੇ? ਹੁਣ ਇਸ ਜਿਮਨੀ ਚੋਣ ਦੇ ਅਰਥ ਕੁਝ ਹੋਰ ਵੀ ਹੋਣ ਜਾ ਰਹੇ ਆ, ਮੈਂ ਜੇ ਤੁਹਾਡੇ ਤੋਂ ਸਮਝਾਂ।
ਬਿਲਕੁਲ, ਇਹ ਜਿਮਨੀ ਚੋਣ ਹਾਲਾਂਕਿ ਇੱਕ ਮਾਮੂਲੀ ਗੱਲ ਹੁੰਦੀ ਹੈ, ਜੇਕਰ ਦੇਖੇ ਨਾ ਸਰਕਾਰ ਤੇ ਫਰਕ ਪੈਣਾ, ਨਾ ਡਿੱਗਣੀ ਹੈ, ਨਾ ਕੁਛ ਗੱਲ ਹੋਣੀ ਹੈ। ਔਰ ਖਾਸ ਤੌਰ ਤੇ ਜਲੰਧਰ ਵਾਲੀ ਤਾਂ ਅਕਾਲੀਆਂ ਲਈ ਬਿਲਕੁਲ ਹੀ ਮੈਟਰ ਨਹੀਂ ਸੀ ਕਰਦੀ, ਕਿਉਂਕਿ ਲਗਾਤਾਰ ਇਹ ਬੀਜੇਪੀ ਕੋਲ ਰਹੀ ਹੈ ਇੰਨੇ ਲੰਮੇ ਸਾਲ ਇਹ ਸੀਟ। ਤੇ ਰੌਲਾ ਕੇਵਲ ਅਕਾਲੀ ਦਲ ਦੇ ਅੰਦਰ ਚੱਲ ਰਿਹਾ ਜੋ ਮਾਹੌਲ ਸੀ, ਜਦੋਂ ਤੁਸੀਂ ਵਿਰੋਧੀ ਨੂੰ ਠਿੱਬੀ ਲਾਉਣ ਲਈ ਜਾਂ ਕੁਝ ਹੋਰ ਚੀਜ਼ਾਂ ਕਰਦੇ ਹੋ ਤੇ ਉਹ ਪੂਰਾ ਇੱਕ ਸੋਚ ਸਮਝ ਕੇ ਫੈਸਲੇ ਨਹੀਂ ਲੈਂਦੇ, ਤਾਂ ਕਈ ਦਫਾ ਇਹ ਉਲਟੀ ਚਲੀ ਜਾਂਦੀ ਹੈ। ਸਗੋਂ ਜਦੋਂ ਜਿਹੜੇ ਜਿੱਦਾਂ ਮੈਂ ਬੰਦੇ ਨੂੰ ਕਹਿੰਦੇ ਨਾ ਗੁੱਸੇ 'ਚ ਜਿਹੜੇ ਲਏ ਜਾਂਦੇ ਫੈਸਲੇ ਨੇ, ਸ਼ਾਇਦ ਉਹ ਉਹਨਾਂ ਨਹੀਂ ਸਾਰੇ ਪੱਖ ਸੋਚ ਕੇ ਲਏ ਜਾਂਦੇ, ਉਹ ਦੂਜੇ ਨੂੰ ਸਬਕ ਸਿਖਾਉਣ ਲਈ ਲਏ ਜਾਂਦੇ ਨੇ। ਕਿਉਂਕਿ ਜਲੰਧਰ ਦੇ ਮਾਮਲੇ ਦੇ ਵਿੱਚ ਹੁਣ ਦਿਲਚਸਪੀ ਇੰਨੀ ਜ਼ਿਆਦਾ ਬਣ ਗਈ ਹੈ, ਇੱਕ ਤਾਂ ਹਿਸਟਰੀ 'ਚ ਪਹਿਲੀ ਵਾਰ ਇਹ ਹੋ ਰਿਹਾ ਕਿ ਬੀਬੀ ਸਰਜੀਤ ਕੌਰ ਲੜੂਗੀ ਤਾਂ ਤੱਕੜੀ ਦੇ ਚੋਣ ਨਿਸ਼ਾਨ ਤੇ, ਜਿਹੜਾ ਅਕਾਲੀ ਦਲ ਦਾ ਅਫੀਸ਼ੀਅਲ ਅਫੀਸ਼ੀਅਲ ਮਾਨਤਾ ਪ੍ਰਾਪਤ ਨਿਸ਼ਾਨ ਹੈ, ਤੇ ਅਕਾਲੀ ਦਲ ਨੇ ਐਲਾਨ ਕੀਤਾ ਹੋਇਆ ਬੀਐਸਪੀ ਦੀ ਨੂੰ ਵੋਟ ਪਾਉਣ ਦਾ, ਜਿਹੜਾ ਅਕਾਲੀ ਦਲ ਮਤਲਬ ਅਥਾਰਟੀ ਹੈ ਅਕਾਲੀ ਦਲ ਚ ਹੁਣ ਸੁਖਬੀਰ ਸਿੰਘ ਬਾਦਲ, ਉਹਨੂੰ ਵੀ ਅਕਾਲੀ ਦਲ ਮੰਨਾਂਗੇ ਕਿ ਉਹ ਉਹਨੇ ਇਹ ਵੀ ਕਦੇ ਹੀ ਹੋਇਆ ਹੋਣਾ ਕਿ ਤੁਸੀਂ ਆਪਣੇ ਸਿੰਬਲ ਦੇ ਖਿਲਾਫ ਕਿਸੇ ਨੂੰ ਵੋਟ ਪਾਉਣ ਲਈ ਕਿਹਾ ਹੋਵੇ ਜਾਂ ਉਸ ਮਾਮਲੇ।
ਹੂੰ
ਔਰ ਜੋੜ ਤੋੜ ਵੀ ਇਹੀ ਜੀ ਕਾਹਲੀ ਚ ਐਡੀ ਕਿਹੜੀ ਇੰਪੋਰਟੈਂਟ ਗੱਲ ਸੀ ਕਿ ਤੁਰੰਤ ਤੁਸੀਂ ਕੋਈ ਜੋੜ ਤੋੜ ਕਰਨਾ, ਨਹੀਂ ਤਾਂ ਪਤਾ ਨਹੀਂ ਬਹੁਤ ਬੜਾ ਫਰਕ ਨਾ ਹੁੰਦਾ, ਇਹਦੇ ਤੇ ਕੀ ਫਰਕ ਪੈ ਜਾਂਦਾ। ਮੰਨ ਲਓ ਮੈਨੂੰ ਤਾਂ ਨਹੀਂ ਕੋਈ ਗੱਲ ਲੱਗਦੀ ਸੀ, ਤੇ ਜੇ ਲੰਘ ਗਿਆ ਸੀ ਟਾਈਮ ਲੰਘ ਗਿਆ ਸੀ, ਪਰ ਰੌਲਾ ਕਿਤੇ ਨਾ ਕਿਤੇ ਉਹੀ ਚੱਲ ਰਿਹਾ ਮੇਰਾ ਖਿਆਲ ਹੈ ਕਿ ਉਹਨਾਂ ਦਿਨਾਂ ਦੇ ਵਿੱਚੋਂ ਹੀ ਲੈ ਕੇ ਜਿਹੜੇ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਅਲੱਗ ਇੱਕ ਗੱਲ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਹੋਰ ਮਜ਼ਬੂਤ ਕਰਨ ਦੇ ਐਂਗਲ ਤੋਂ ਉਹ ਕਹਿੰਦੇ ਨੇ ਜੀ ਇੱਕ ਪੂਰਾ ਵੱਡਾ ਗਰੁੱਪ ਬਣ ਗਿਆ ਹੁਣ ਉਹ ਸਾਰਾ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਲਈ ਤਿਆਰ ਹੈ ਇੱਕ ਜੁਲਾਈ ਨੂੰ।
ਹੂੰ
ਔਰ ਉੱਥੇ ਜਾ ਕੇ ਇੱਕ ਨਵਾਂ ਪੰਗਾ ਇਹ ਲੱਗਦਾ ਕਿ ਜਿਹੜੀ ਸਥਾਪਿਤ ਲੀਡਰਸ਼ਿਪ ਆ ਉਹਨੂੰ ਨਵਾਂ ਪੈਣ ਵਾਲਾ, ਉਹ ਸਾਰਾ ਸ਼ਾਇਦ ਆਫਟਰ ਥਾਟ ਹੋਵੇ। ਜਿਹੜੇ ਤਾਂ ਹੁਣ ਦੋ ਰਾਵਾਂ ਨੇ ਉੱਥੇ ਚੱਲ ਰਹੀਆਂ ਕਿ ਜੀ ਅਸੀਂ ਤਾਂ ਪਹਿਲਾਂ ਕਿਹਾ ਹੋਇਆ ਸੀ, ਡਾਕਟਰ ਸੁੱਖੀ ਕਹਿ ਰਹੇ ਨੇ, ਉਹ ਦੂਜੇ ਬੰਦੇ ਕਹਿ ਰਹੇ ਨੇ ਕਿਹਾ ਹੋਇਆ ਸੀ ਵੀ ਅਸੀਂ ਚੋਣ ਤਾਂ ਲੜਾਂਗੇ। ਪਾਰਟੀ ਪ੍ਰਧਾਨ ਤੋਂ ਬਿਨਾਂ ਉਹਦੇ ਦਸਤਖਤਾਂ ਨਾਲ ਹੀ ਜਾਂਦਾ ਸਿੰਬਲ ਤਾਂ ਨਾ, ਉਦੋਂ ਬਿਨਾਂ ਤਾਂ ਜਾਂਦਾ ਨਹੀਂ।
ਹੂੰ
ਜੇ ਸਿੰਬਲ ਗਿਆ ਹੋਇਆ ਸੀ ਫਿਰ ਉਹ ਛੱਬੀ ਤਰੀਕ ਨੂੰ ਹੀ ਰੌਲਾ ਰੱਪਾ ਕਿਉਂ ਪਿਆ? ਉਦੋਂ ਪਹਿਲਾਂ ਪੈਣਾ ਚਾਹੀਦਾ ਸੀ, ਉਦੋਂ ਪਹਿਲਾਂ ਦੀ ਗੱਲ ਹੋਣੀ ਚਾਹੀਦੀ ਸੀ।
ਜਾਂ ਹੋ ਸਕਦਾ ਸੁਖਬੀਰ ਸਿੰਘ ਉਹਨਾਂ ਨੇ ਪਹਿਲਾਂ ਸੋਚਿਆ ਵੀ ਜੇ ਬੀਐਸਪੀ ਨਾਲ ਹੋ ਜਾਂਦਾ, ਹੁਣੇ ਤੁਸੀਂ ਤੋੜ ਕੇ ਹਟੇ ਹੋ ਪਾਰਲੀਮੈਂਟ 'ਚ, ਸ਼ਾਇਦ ਗਿੱਦੜਬਾਹਾ ਜਾਂ ਆਲੇ ਦੁਆਲੇ ਕਿਤੇ ਕੋਈ ਫਾਇਦਾ ਰਹੇ ਮਾੜਾ ਮੋਟਾ, ਜੇਕਰ ਉਹ ਵੀ ਇੱਕ ਗੱਲ ਹੋ ਸਕਦੀ। ਪਰ ਜਿਸ ਤਰੀਕੇ ਨਾਲ ਉਹ ਫੈਸਲਾ ਹੋਇਆ, ਜਿਹੜੇ ਮਾਹੌਲ 'ਚ ਫੈਸਲਾ ਹੋਇਆ, ਉਹ ਮਾਹੌਲ ਉਲਟ ਤਰ੍ਹਾਂ ਦਾ ਇੱਕ ਤਰੀਕੇ ਨਾਲ ਹੋ ਗਿਆ। ਹੁਣ ਜਦ ਤੋਂ ਕੱਲ ਤੋਂ ਇਹ ਮਾਮਲਾ ਹੋ ਗਿਆ, ਦੋਨੇ ਧਿਰਾਂ ਇੱਕ ਦੂਜੇ ਦੇ ਖਿਲਾਫ ਪ੍ਰਚਾਰ ਕਰ ਰਹੀਆਂ ਨੇ, ਟੀਵੀ ਤੇ ਮਿਹਣੋ ਮਿਹਣੀ ਹੋ ਰਹੀਆਂ ਨੇ।
ਹੂੰ
ਇੱਕ ਗੱਲ ਜ਼ਰੂਰ ਲੱਗਦੀ ਹੈ ਕਿ ਜਦੋਂ ਤੋਂ ਪਰਿਵਾਰ ਬੈਠ ਕੇ ਕਿਹਾ ਕਿ ਅਸੀਂ ਤਾਂ ਲੜਦੇ ਹਾਂ ਜੀ, ਔਰ ਇਹ ਵੀ ਉੱਥੋਂ ਆਈ ਹੈ, ਪਤਾ ਨਹੀਂ ਕਿੰਨੇ ਸਾਲ ਕੇ ਜਥੇਦਾਰ ਪ੍ਰੀਤਮ ਸਿੰਘ ਜਿਹੜੇ ਇਹਨਾਂ ਦੇ ਇਹਦੇ ਹਸਬੈਂਡ ਸੀ, ਉਹਨੇ ਚਾਰ ਸਾਲ ਜੇਲ੍ਹ ਕੱਟੀ ਹੈ। ਗਰੀਬ ਪਰਿਵਾਰ ਹੋਣ ਦੇ ਬਾਵਜੂਦ ਲਗਾਤਾਰ ਅਕਾਲੀ ਪਰਿਵਾਰ ਹੈ, ਲਗਾਤਾਰ ਉਹ ਆਪਣੇ ਮੁਹੱਲੇ ਚੋਂ ਜਿੱਤਦੇ ਰਹੇ ਨੇ। ਪਹਿਲਾਂ ਉਹ ਸੀਗੇ ਤੇ ਹੁਣ ਬੀਬੀ ਦੋ ਵਾਰ ਜਿੱਤੀ ਹੈ। ਇਹਦਾ ਮਤਲਬ ਭਾਈਚਾਰਾ ਇਸ ਪਰਿਵਾਰ ਦੇ ਨਾਲ ਦਿਖਾਈ ਦਿੰਦਾ। ਕਿਹਾ ਜਾਂਦਾ ਕਿ ਇਕੱਲਾ ਪੱਛਮੀ ਚ ਨੌ ਹਜ਼ਾਰ ਵੋਟ ਹੈ ਜਿਹੜੀ ਇਹਦੀ ਪੈਂਦੀ ਹੈ, ਜਿਹੜਾ ਇਹ ਰਾਜਪੂਤ ਸਿਰਖੀ ਭਾਈਚਾਰਾ। ਔਰ ਜੇਕਰ ਉਹ ਵੋਟ ਪਹਿਲਾਂ ਐਮਸੀ ਦੇ ਤੌਰ ਤੇ ਉਹਨਾਂ ਨੂੰ ਜਿਤਾਉਂਦੀ ਰਹੀ ਹੈ, ਬਹੁਤ ਬੜੇ ਬੜੇ ਅਕਾਲੀ ਦਲ ਕੋਈ ਸ਼ਹਿਰੀ ਪਾਰਟੀ ਵੀ ਨਹੀਂ ਮੰਨੀ ਜਾਂਦੀ, ਅਕਾਲੀ ਦਲ ਦਾ ਐਮਸੀ ਜੇ ਉੱਥੋਂ ਜਿੱਤਦਾ ਰਿਹਾ ਤਾਂ ਇੱਕ ਤਾਂ ਪਰਿਵਾਰ ਦਾ ਅਦਬ ਹੋਊਗਾ ਹੀ ਨਾ ਉੱਥੇ ਇਸ ਲੈਵਲ ਦੀ, ਉਹਦਾ ਸਤਿਕਾਰ ਹੋਏਗਾ, ਤਾਂ ਹੀ ਕੋਈ ਗੱਲ ਸੀਗੀ। ਦੂਜੀ ਗੱਲ, ਜਦੋਂ ਉਹਨਾਂ ਨੇ ਉਲਟੇ ਕਹਿਤਾ ਇੱਕ ਮਾਨ ਸਨਮਾਨ ਦਾ ਰੌਲਾ ਵੀ ਭਾਈ ਪਾਰਟੀ ਤਾਂ ਮੇਰੇ ਨਾਲ ਹਟ ਗਈ, ਮੰਝ ਧਾਰ ਚ ਛੱਡਤਾ, ਗਰੀਬ ਪਰਿਵਾਰ ਆ, ਲੜਾਂਗੇ ਜ਼ਰੂਰ, ਸਾਡੀ ਵੀ ਕੋਈ ਅਣਖ ਹੈ, ਵਿਡਰਾ ਨਹੀਂ ਕਰਾਂਗੇ। ਇਹ ਇਮੋਸ਼ਨ ਨੇ ਕੰਮ ਕੀਤਾ ਲੱਗਦਾ। ਮੈਂ ਕੱਲ ਹੀ ਇੱਕ ਰਾਤ ਨੂੰ ਇੱਕ ਠੀਕ ਠਾਕ ਸੱਜਣ ਦਾ ਕਿਸੇ ਦਾ ਫੋਨ ਆਉਂਦਾ, ਦੁਆਬੇ ਚੋਂ ਹੀ ਨੇ ਕੋਈ, ਤੇ ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ ਸਵੇਰੇ ਇੱਕ ਲੱਖ ਰੁਪਇਆ ਦੇਣ ਚੱਲਿਆ ਵਡਾਲਾ ਸਾਹਿਬ ਨੂੰ ਕਿ ਬੀਬੀ ਦੇ ਨਾਲ ਡਟ ਕੇ ਖੜੋ ਤੇ ਆਹ ਲਓ ਜੀ, ਹੋਰ ਚਾਹੀਦਾ ਦਸ ਲੱਖ ਪੰਦਰਾਂ ਲੱਖ ਹੋਰ ਮੰਗਵਾ ਦਾਂਗੇ ਬਾਹਰੋਂ ਜੇਕਰ ਪੈਸੇ ਚਾਹੀਦੇ ਨੇ, ਪੈਸੇ ਵਾਲੀ ਕੋਈ ਗੱਲ ਨਹੀਂ। ਹੁਣ ਇਹ ਪੰਥ ਦੀ ਹੋ ਗਈ ਹੈ ਬੀਬੀ ਤੇ ਇਹ ਲੜਾਈ ਜਾਣੀ ਚਾਹੀਦੀ ਹੈ ਤੇ ਜੋ ਵੀ ਗੱਲ ਹੋ ਗਿਆ ਤੇ ਕਰੋ। ਔਰ ਜੇ ਇੱਕ ਬੰਦੇ ਦਾ ਇਹ ਟਰੈਕ, ਮਤਲਬ ਐਵੇਂ ਬੰਦੇ ਰਾਤ ਨੂੰ ਵੀ ਫੋਨ ਇਹ ਗੱਲ ਕਰ ਰਹੇ ਨੇ, ਤਾਂ ਹੋਰ ਵੀ ਬਹੁਤ ਹੋਣਗੇ ਸ਼ਾਇਦ ਇਹੋ ਜਿਹੇ। ਫਿਰ ਕਈ ਵਾਰ ਪਤਾ ਨਹੀਂ ਹੁੰਦਾ, ਪੰਥ ਇਹੋ ਜਿਹਾ ਹੀ ਹੈ ਤੇ ਉਹਦੇ ਚ ਲੜਾਈ ਚੱਲ ਪੈਂਦੀ ਹੈ ਵੀ ਚਲੋ ਜੀ ਆਪਾਂ ਹੁਣ ਆਹ ਗੱਲ ਕਰੀਏ, ਚਲੋ ਆਪਾਂ ਆਹ ਗੱਲ ਕਰੀਏ, ਇਸ ਟਾਈਪ ਦੀ ਗੱਲ ਕਰਨ ਦੀ ਲੋੜ ਹੈ। ਇਹਦਾ ਮਤਲਬ ਉਹ ਹਮਦਰਦੀ ਇੱਕ ਜੇ ਚੱਲਦੀ ਹੈ ਤੇ ਜੇ ਵੋਟ ਜਿੱਤਣ ਹਾਰਨ ਦਾ ਸਵਾਲ ਹੀ ਨਹੀਂ। ਪਹਿਲਾਂ ਵੀ ਅਕਾਲੀ ਦਲ ਨੂੰ ਪਤਾ ਕਿ ਉਹ ਜਿੱਤ ਨਹੀਂ ਰਿਹਾ ਤੇ ਇਸ ਲਈ ਕਰਕੇ ਛੱਬੀ ਸੌ ਪੈਂਤੀ ਵੋਟਾਂ ਪਈਆਂ ਨੇ। ਉਦੋਂ ਪਹਿਲਾਂ ਪਾਰਲੀਮੈਂਟ 'ਚ ਜਦੋਂ ਡਾਕਟਰ ਸੁੱਖੀ ਖੜੇ ਸੀ, ਉਹ ਜਿਹੜੇ ਇੱਕ ਉੱਥੇ ਬੰਦਾ ਸੁਖਵਿੰਦਰ ਸਿੰਘ ਰਾਜਪਾਲ ਸ਼ਾਇਦ ਉਹਨਾਂ ਦਾ ਨਾਂ ਹੈ, ਜਿਹੜੇ ਬੀਬੀ ਨਾਲ ਬੈਠ ਕੇ ਕਰ ਰਿਹਾ ਸੀ, ਕਹਿੰਦਾ ਮੈਂ ਯੂਥ ਦਾ ਜ਼ਿਲ੍ਹੇ ਦਾ ਪ੍ਰਧਾਨ ਵੀ ਰਿਹਾ ਅਕਾਲੀ ਦਲ ਦਾ, ਬਾਕੀ ਹੋਰ ਵੀ ਕਹਿ ਰਹੇ ਸੀ। ਉਹ ਕਹਿ ਰਹੇ ਸੀ ਮੈਂ ਇਸ ਏਰੀਏ 'ਚ ਪੱਛਮੀ 'ਚ ਮੈਂ ਮੇਨ ਕਮਾਂਡ ਸੰਭਾਲੀ ਸੀ ਪਾਰਲੀਮੈਂਟ ਦੇ ਚੋਣ ਵੇਲੇ ਵੀ ਡਾਕਟਰ ਸੁੱਖੀ ਦੀ, ਦੋਨੋਂ ਬਰਾਬਰ ਬੈਠੇ ਕਹਿ ਰਹੇ ਸੀ। ਹਾਲਾਂਕਿ ਡਾਕਟਰ ਸੁੱਖੀ ਨੂੰ ਕਿਹਾ ਮੈਂ ਹੀ ਤੁਹਾਡੀ ਸੰਭਾਲੀ ਸੀ, ਤੇ ਉਹ ਕਮਾਂਡ ਤਾਂ ਹੁਣ ਬੀਬੀ ਨਾਲ ਹੈ। ਇਹਦਾ ਮਤਲਬ ਉਹ ਵੀ ਉਹ ਕਹਿੰਦਾ ਮੈਂ ਕਿਸੇ ਧੜੇ 'ਚ ਨਹੀਂ ਸੀ, ਜਾਂ ਤਾਂ ਉੱਧਰ ਗਿਆ ਹੋਵਾਂ ਜਾਂ ਉੱਧਰ, ਅਸੀਂ ਤਾਂ ਕਿਸੇ ਧੜੇ 'ਚ ਹੈ ਨਹੀਂ ਸੀਗੇ, ਤੇ ਹੁਣ ਤਾਂ ਫਿਰ ਸਾਨੂੰ ਬੀਬੀ ਨਾਲ ਅਸੀਂ ਚੱਲਾਂਗੇ ਤੇ ਉਹ ਤਾਂ ਕੋਈ ਗੱਲ ਨਹੀਂ ਹੈ, ਜਿਹੜਾ ਵੀ ਮਾਹੌਲ ਉਸ ਲੈਵਲ ਤੇ ਹੋਏਗਾ।
ਹੂੰ
ਔਰ ਇਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਜੇ ਵੋਟਾਂ ਵੱਧਦੀਆਂ ਨੇ ਡਬਲ ਵੀ ਹੋ ਗਈਆਂ, ਟ੍ਰਿਪਲ, ਪਤਾ ਨਹੀਂ ਕਈ ਵਾਰ ਹੁੰਦਾ ਜ਼ਿਆਦਾ ਵੀ ਹੋ ਜਾਂਦੀਆਂ ਹੁੰਦੀਆਂ ਨੇ ਔਰ ਮੁਕਾਬਲਾ ਵੀ ਹੋ ਜਾਂਦਾ ਹੈ।
ਹਾਂ।
ਇੱਕ ਤਾਂ ਇਹ ਹੋਏਗਾ ਕਿ ਬਹੁਤ ਬੜਾ ਕੁਐਸਚਨ ਅਕਾਲੀ ਦਲ ਤੇ ਇੱਕ ਖੜਾ ਹੋਏਗਾ, ਲੋਕ ਇਹ ਪੁੱਛਣਗੇ ਜਾਂ ਜਿਹੜਾ ਵਿਰੋਧੀ ਖੇਮਾ ਇਹ ਪੁੱਛੂਗਾ ਵੀ ਅਸੀਂ ਇਹੀ ਕਹਿ ਰਹੇ ਸੀ ਕਿ ਪ੍ਰਧਾਨ ਜੀ ਕਰਕੇ ਵੋਟਾਂ ਘਟ ਰਹੀਆਂ ਨੇ, ਜੇ ਪ੍ਰਧਾਨ ਨਾ ਹੋਣਗੇ ਲੋਕ ਸਾਨੂੰ ਹੇਠਾਂ ਵੋਟਾਂ ਪਾਉਣ ਲਈ ਆਮ ਸਧਾਰਨ ਜਥੇਦਾਰਾਂ ਨੂੰ ਪਿੰਡ ਦੇ ਬੰਦੇ ਦੇ ਕਹੇ ਤੇ, ਜ਼ਿਲ੍ਹੇ ਦੇ ਬੰਦੇ ਦੇ ਕਹੇ ਤੇ ਵੋਟ ਪਾ ਰਹੇ ਨੇ, ਪਰ ਉਹ ਕਹਿੰਦੇ ਨੇ ਪਹਿਲਾਂ ਲੀਡਰਸ਼ਿਪ ਬਦਲੋ।
ਹੂੰ।
ਤੇ ਦੇਖੋ ਲੀਡਰਸ਼ਿਪ ਆਪਣੇ ਆਪ ਨੂੰ ਅਲੱਗ ਕੀਤਾ ਲੀਡਰਸ਼ਿਪ ਨੇ ਤੇ ਲੋਕਾਂ ਨੇ ਵਾਧੂ ਵੋਟਾਂ ਪਾਤੀਆਂ ਨੇ, ਤੁਹਾਡੇ ਸਾਹਮਣੇ ਆ, ਸਾਰੇ ਪੰਜਾਬ ਚ ਐਵੇਂ ਹੋ ਜਾਏਗਾ ਜੀ।
ਹੂੰ।
ਫਿਰ ਤਾਂ ਇਹ ਦਲੀਲ ਖੜੀ ਹੋ ਜਾਏਗੀ ਉਸ ਸਾਰੇ ਮਾਮਲੇ 'ਚ। ਭਾਵੇਂ ਇੱਕ ਛੋਟੀ ਜਿਹੀ ਚੀਜ਼ ਹੈ, ਇਹ ਛੋਟੀ ਜਿਹੀ ਚੀਜ਼ ਦਾ ਨੈਰੇਟਿਵ ਜਿਹੜਾ ਜਦੋਂ ਬਣਦਾ ਹੁੰਦਾ ਉਹ ਬਹੁਤ ਬੜੇ ਕੈਨਵਸ ਤੇ ਦੇਖਿਆ ਜਾਂਦਾ ਤੇ ਉਹ ਨੈਰੇਟਿਵ ਹੋਰ ਤਰੀਕੇ ਦਾ ਹੋ ਜਾਂਦਾ ਜਦੋਂ ਤੁਸੀਂ ਦੇਖਦੇ ਹੋ।
ਹੂੰ।
ਤੇ ਇਹਦਾ ਇੱਕ ਅਸਰ ਹੋਰ ਵੀ ਪਏਗਾ, ਥੋੜਾ ਜਿਹਾ ਫਰਕ ਜਿਹੜੀਆਂ ਲੜ ਰਹੀਆਂ ਧਿਰਾਂ ਨੇ, ਚੀਫ ਮਿਨਿਸਟਰ ਉੱਥੇ ਬੈਠੇ ਨੇ, ਕਾਂਗਰਸ ਦੇ ਚੰਨੀ ਹੋਣੀ ਉੱਥੇ ਬੈਠੇ ਨੇ ਸਾਬਕਾ ਚੀਫ ਮਿਨਿਸਟਰ, ਔਰ ਇਸੇ ਢੰਗ ਦੇ ਨਾਲ ਬੀਜੇਪੀ ਦੇ ਟਾਪ ਮੋਸਟ ਲੀਡਰ ਉੱਥੇ ਬੈਠੇ ਨੇ, ਜਾਖੜ ਸਾਹਿਬ ਬਾਰ-ਬਾਰ ਪ੍ਰੈਸ ਕਾਨਫਰੰਸ ਕਰ ਰਹੇ ਨੇ। ਬਾਕੀ ਹੁਣ ਜਿਹੜੀਆਂ ਇਹ ਵੋਟਾਂ ਬੀਬੀ ਨੂੰ ਪੈਣਗੀਆਂ ਉਹ ਕਿਹੜੇ ਪਾਸਿਓਂ ਕੱਟ ਲੱਗੂਗਾ? ਜਿਹੜੀ ਪਹਿਲਾਂ ਤਾਂ ਪਈ ਆ ਨਾ ਛੱਬੀ ਸੌ ਪੈਂਤੀ ਵੋਟ, ਤਾਂ ਇਹ ਉਹ ਰਿਜ਼ਲਟ ਨੂੰ ਵੀ ਪ੍ਰਭਾਵਿਤ ਕਰ ਸਕਦਾ।
ਹੂੰ।
ਜੇ ਆਮ ਆਦਮੀ ਜਿਹੜੀ ਬੀਜੇਪੀ ਤੇ ਕਾਂਗਰਸ 'ਚ ਦੋ ਹਜ਼ਾਰ ਦਾ ਹੀ ਮਾਰਜਨ ਹੈ, ਦੋ ਹਜ਼ਾਰ ਦਾ ਵੀ ਹੈ ਨਹੀਂ, ਤੇ ਕੀ ਬੀਜੇਪੀ ਅਕਾਲੀਆਂ ਵੱਲੋਂ ਹਰ ਵਾਰ ਉੱਥੇ ਟਿਕਟ ਲੜਦੀ ਸੀ, ਸੀਟ ਲੜਦੀ ਸੀ ਪੱਛਮੀ ਤੋਂ, ਤਾਂ ਤੇ ਜੇ ਉਹ ਵੋਟਰ ਅੱਧਾ ਅਕਾਲੀਆਂ ਦਾ ਹੀ ਪੈਂਦਾ ਹੋਣਾ ਨਾ ਬੀਜੇਪੀ ਨੂੰ, ਜਿੰਨਾ ਕੁ ਪੈਂਦਾ ਹੋਣਾ ਬਾਕੀ ਦਾ ਚੀਜ਼, ਕੀ ਉੱਥੇ ਕੋਈ ਡੈਂਟ ਪਊਗਾ?
ਹੂੰ।
ਜਾਂ ਕੀ ਉਹ ਕਾਂਗਰਸ ਨਾਲ ਐਤਕੀ ਪਏ ਸੀਗੇ ਤੇ ਕਾਂਗਰਸ ਨੂੰ ਕੋਈ ਡੈਂਟ ਪਏਗਾ? ਜਾਂ ਜਿਹੜੇ ਭਗਵੰਤ ਮਾਨ ਸੋਚਦੇ ਨੇ ਕਿ ਆਪਾਂ ਤੇਰਾਂ ਚੌਦਾਂ ਹਜ਼ਾਰ ਤੋਂ ਉੱਥੇ ਲੈ ਜਾਂਗੇ ਪੈਂਤੀ ਚਾਲੀ ਹਜ਼ਾਰ ਤੇ, ਉਹ ਕਿੱਥੋਂ ਹੋਰ ਵੋਟਾਂ ਕੱਢਣਗੇ ਜੇ ਇਹ ਵੋਟ ਜਿੰਨੀ ਵੀ ਇੱਧਰ ਖੜੀ ਹੋਏਗੀ, ਮਤਲਬ ਪਤਾ ਨਹੀਂ ਕਿੰਨੀ ਹੋਏ, ਇੰਨੀਆਂ ਪੈਣਗੀਆਂ, ਜ਼ਿਆਦਾ ਪੈਣਗੀਆਂ, ਵੱਧ ਕਿੰਨੀਆਂ ਪੈਣਗੀਆਂ, ਪਰ ਜੇ ਬਦਲਦੀਆਂ ਨੇ ਜਿਹੋ ਜਿਹਾ ਜੇ ਮਾਹੌਲ ਨਜ਼ਰ ਆਉਂਦਾ ਤਾਂ ਇਹ ਓਵਰਆਲ ਜਿੱਤ ਹਾਰ ਤੇ ਵੀ ਇੰਪੈਕਟ ਕਰ ਸਕਦੀ ਹੈ ਤੇ ਅਕਾਲੀ ਦਲ ਦੇ ਫਿਊਚਰ ਟ੍ਰੈਂਡ ਤੇ, ਅਕਾਲੀ ਦਲ ਦੇ ਨੈਰੇਟਿਵ ਤੇ ਚਾਹੇ ਮਜ਼ਬੂਤ ਕਰ ਸਕਦੀ ਹੈ, ਜੇ ਨਾ ਪਈਆਂ ਫਿਰ ਇਹ ਦੂਜੇ ਪਾਸੇ ਵੀ ਟਰਨ ਹੋ ਜਾਂਦੀ ਹੈ ਕਿ ਕਈ ਵਾਰ ਇਹ ਕਹਿੰਦਾ ਵੀ ਦੇਖੋ ਤੁਸੀਂ ਤਾਂ ਜ਼ੋਰ ਲਾ ਲਿਆ, ਹੁਣ ਕੁਝ ਨਹੀਂ ਹੋਇਆ, ਲੋਕ ਤਾਂ ਅਕਾਲੀ ਦਲ ਦੇ ਨਾਲ ਹੀ ਨੇ, ਤੁਹਾਡੇ ਕਹੇ ਤੇ ਵੋਟ ਥੋੜੀ ਪੈ ਰਹੀ ਹੈ ਵਿਰੋਧੀ ਕਰਕੇ ਉਸ ਮਾਮਲੇ।
ਹੂੰ। ਹੂੰ।
ਇਹ ਦੋਨੋਂ ਤਰੀਕੇ ਮਤਲਬ ਹੁਣ ਆਉਣ ਵਾਲੇ ਦਿਨਾਂ 'ਚ ਦੇਖੇ ਜਾਣ।
ਸਿਰਫ ਵੇਖੇ ਹੀ ਨਹੀਂ ਜਾਣੇ ਹਮੀਰ ਸਿੰਘ ਜੀ। ਜੇ ਮੇਰਾ ਮਨ ਕਹਿੰਦਾ, ਜਿੱਦਾਂ ਜਿੰਨਾ ਕੁ ਮੈਂ ਦੇਖਿਆ ਇੱਕ ਦਿਨ ਦੇ ਵਿੱਚ ਕੱਲ ਸ਼ਾਮ ਤੋਂ ਅੱਜ ਸਵੇਰ ਤੱਕ ਪੰਦਰਾਂ ਤੋਂ ਵੀਹ ਹਜ਼ਾਰ ਵੋਟ ਦੀ ਸੰਭਾਵਨਾ ਹੋ ਸਕਦੀ ਹੈ। ਤੁਸੀਂ ਛੱਬੀ ਸੌ ਤੋਂ ਛੱਬੀ ਸੌ ਪੈਂਤੀ ਤੋਂ ਜ਼ਿਕਰ ਕਰ ਰਹੇ ਹੋ ਨਾ, ਆਮ ਬੰਦਾ ਸੋਚਦਾ ਕਿ ਸੱਤ ਹਜ਼ਾਰ ਪੈ ਜੇ, ਅੱਠ ਪੈ ਜੇ, ਪਰ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਵੀ ਇਹ ਵੋਟ ਪੈ ਸਕਦੀ ਆ, ਕਿਉਂਕਿ ਉੱਥੇ ਹੁਣ ਇਹ ਨੈਰੇਟਿਵ ਸੈੱਟ ਹੋਣਾ ਸ਼ੁਰੂ ਹੋ ਗਿਆ ਕਿ ਇਹ ਪੰਥ ਨੂੰ ਵੋਟ ਪਾਈ ਜਾਵੇ, ਨੰਬਰ ਇੱਕ। ਨੰਬਰ ਦੋ, ਕਿ ਇਹ ਪਹਿਲੀ ਗੱਲ ਤਾਂ ਇਹ ਫੈਸਲਾ ਲੈਣ ਵੇਲੇ ਕੀ ਇੰਨੇ ਸਿਆਣੇ ਸਿਆਸੀ ਸਿਆਸਤਦਾਨ ਨੂੰ ਸਭ ਤੋਂ ਜ਼ਿਆਦਾ ਕਲੇਵਰ ਮੰਨਿਆ ਜਾਂਦਾ। ਅਕਸਰ ਸਿਆਸਤਦਾਨ ਨੂੰ ਮੰਨਿਆ ਜਾਂਦਾ ਹੈ ਕਿ ਉਹ ਸੁਸਾਇਟੀ ਦੇ ਬਾਕੀ ਜਿੰਨੇ ਵੀ ਹਿੱਸੇ ਆ ਉਹਨਾਂ ਨਾਲੋਂ ਚੁਸਤ ਚਲਾਕ ਹੀ ਨਹੀਂ ਹੁੰਦਾ, ਸਿਆਣਾ ਵੀ ਹੁੰਦਾ। ਉਹ ਵੱਖਰੀ ਗੱਲ ਆ, ਉਹਨੂੰ ਉਹਦੇ ਚ ਪੇਸ਼ੈਂਸ ਵੀ ਬੜੀ ਹੁੰਦੀ ਆ, ਉਹਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਨੈਗੇਟਿਵਿਟੀ ਸੁਣਨ ਨੂੰ ਮਿਲਦੀ ਆ, ਪਰ ਇਹ ਮੰਨਿਆ ਜਾਂਦਾ ਹੈ ਕਿ ਉਹ ਫੈਸਲੇ ਲੈਣ ਲੱਗਿਆਂ ਬੜੀ ਦੂਰਅੰਦੇਸ਼ੀ ਤੋਂ ਕੰਮ ਕਰਦਾ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਅਜੇ ਕਾਫੀ ਸਾਰੇ ਐਸੇ ਲੋਕ ਹੋਣਗੇ ਜਿਹੜੇ ਲੋਕਾਂ ਨੇ ਬੜੀ ਦੂਰ ਤੱਕ ਚੀਜ਼ਾਂ ਦੇਖੀਆਂ ਹੋਣਗੀਆਂ। ਪਹਿਲੀ ਗੱਲ ਤਾਂ ਇਹ ਗਲਤ ਫੈਸਲਾ ਹੋਇਆ ਹੀ ਕਿਉਂ? ਜੇ ਤੱਕੜੀ ਚੋਣ ਨਿਸ਼ਾਨ ਉੱਥੇ ਰਹਿ ਗਿਆ ਸੀਗਾ ਤਾਂ ਫਿਰ ਬਸਪਾ ਨੂੰ ਸਪੋਰਟ ਕਰਨ ਦੀ ਐਡੀ ਕਾਹਲ ਕੀ ਸੀਗੀ? ਤੁਰੰਤ ਪ੍ਰਭਾਵ ਨਾਲ ਤਾਂ ਕੁਝ ਹੋਣ ਨਹੀਂ ਸੀ ਲੱਗਿਆ। ਹੁਣ ਉਹ ਫਸ ਗਏ ਨੇ, ਨੰਬਰ ਇੱਕ। ਜੇਕਰ ਇੱਥੇ ਅੱਗੇ ਨਾਲੋਂ ਵੱਧ ਵੋਟਾਂ ਪੈ ਜਾਂਦੀਆਂ ਨੇ, ਜੇ ਦਸ ਹਜ਼ਾਰ ਵੀ ਪੈ ਜਾਂਦੀ ਹੈ, ਤਾਂ ਕੁਦਰਤੀ ਤੌਰ ਤੇ ਇਹ ਮੰਨਿਆ ਜਾਊਗਾ ਕਿ ਸੁਖਬੀਰ ਦੀ ਗੈਰ ਹਾਜ਼ਰੀ 'ਚ ਲੋਕ ਅਕਾਲੀ ਦਲ ਦੇ ਨਾਲ ਨੇ। ਦੂਜੀ ਗੱਲ ਜਿਹੜੀ ਮੈਂ ਇੱਥੇ ਤੁਹਾਡੇ ਤੋਂ ਸਮਝਣਾ ਚਾਹੁੰਦਾ ਉਹ ਇਹ ਹੈ ਕਿ ਇੱਕ ਤਰੀਕ ਨੂੰ, ਅੱਜ ਅਸੀਂ ਅਠਾਈ 'ਚ ਬੈਠੇ ਹਾਂ, ਦੋ ਦਿਨ ਬਾਅਦ, ਠੀਕ ਦੋ ਦਿਨ ਬਾਅਦ ਜਦੋਂ ਇਹੀ ਸਾਰੇ ਅਕਾਲੀ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖਤ ਵਿੱਚ ਬੇਨਤੀ ਪੱਤਰ ਦੇਣਗੇ ਕਿ ਅਸੀਂ ਆਪਣੇ ਦੌਰ ਵਿੱਚ ਜਦੋਂ ਜਦੋਂ ਵੀ ਅਸੀਂ ਸੱਤਾ 'ਚ ਸੀ ਜਾਂ ਅਸੀਂ ਅਕਾਲੀ ਦਲ ਦੇ ਵਿੱਚ ਇਹ ਇਹ ਜਿਹੜੇ ਫੈਸਲੇ ਹੋਏ ਨੇ ਉਹ ਗਲਤ ਹੋਏ, ਅਸੀਂ ਚੁੱਪ ਰਹੇ, ਅਸੀਂ ਨਹੀਂ ਬੋਲੇ, ਅਸੀਂ ਗੁਨਾਹਗਾਰ ਫੀਲ ਕਰਦੇ ਹਾਂ, ਅਸੀਂ ਭੁੱਲ ਬਖਸ਼ਾਉਣਾ ਚਾਹੁੰਦੇ ਹਾਂ, ਤਾਂ ਉਹ ਕੁਦਰਤੀ ਤੌਰ ਤੇ ਇੱਕ ਬਹੁਤ ਛੋਟੇ ਹਿੱਸੇਦਾਰ ਵਜੋਂ ਮਾਫੀ ਮੰਗ ਰਹੇ ਹੋਣਗੇ। ਤਾਂ ਫਿਰ ਸਾਰੇ ਦਾ ਸਾਰਾ ਭਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਤੇ ਆਣ ਪਊਗਾ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਇਸ ਦੁਨੀਆ 'ਚ ਨਹੀਂ ਰਹੇ, ਉਹ ਮੁੱਖ ਮੰਤਰੀ ਸੀਗੇ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਸੀ, ਅਕਾਲੀ ਦਲ ਦੇ ਪ੍ਰਧਾਨ ਉਹ ਸੀਗੇ। ਸੋ ਇੱਕ ਤਾਂ ਇੱਧਰਲੇ ਬੰਨੇ ਨਵਾਂ ਜਲੰਧਰ ਵੈਸਟ ਵਿੱਚ ਆਪਾਂ ਨੇ ਸਹੇੜ ਲਿਆ ਕਿ ਜੇ ਕੁਝ ਵੀ ਉਲਟ ਫੇਰ ਹੁੰਦਾ ਹੈ ਤਾਂ ਉਹਦਾ ਅਸਰ ਪੈਣਾ। ਦੂਜੇ ਬੰਨੇ ਇੱਕ ਤਰੀਕ ਤੋਂ ਬਾਅਦ ਜਿਹੜੀ ਫਿਰ ਇੱਕ ਵਾਰੀ ਗੱਲ ਤੁਰਨੀ ਆ ਕਿ ਪੰਥਕ ਸਰੋਕਾਰਾਂ ਨੂੰ ਲੈ ਕੇ ਪਾਰਟੀ ਬਹੁਤ ਮੌਕਿਆਂ ਦੇ ਉੱਤੇ ਉਖੜਦੀ ਰਹੀ, ਗਲਤ ਫੈਸਲੇ ਲੈਂਦੀ ਰਹੀ। ਹੁਣ ਜੇਕਰ ਕੁਝ ਲੋਕਾਂ ਨੂੰ ਵੱਡੇ ਅਹੁਦੇ ਦੇਣ ਦੀ ਗੱਲ ਹੋਵੇ ਪੁਲਿਸ ਦੇ ਵਿੱਚ ਜਾਂ ਵੱਖ-ਵੱਖ ਮੌਕਿਆਂ ਦੇ ਉੱਤੇ ਮਾਫੀਆਂ ਤੇ ਹੋਰ ਚੀਜ਼ਾਂ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਬਾਹਲੇ ਚੱਕਰਵਿਊਹ ਦੇ ਵਿੱਚ ਫਸ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਬਜਾਏ ਇਹਦੇ ਕਿ ਇਹ ਇਸ ਸੰਕਟ ਨੂੰ ਏਡਾ ਵੱਡਾ ਨਾ ਹੋਣ ਦਿੰਦੇ? ਜੇ ਉਹ ਤੁਰੰਤ ਵਰਕਿੰਗ ਕਮੇਟੀ ਜਾਂ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਤੋਂ ਬਾਅਦ ਜੇ ਇਹਨਾਂ ਤੇ ਏਡਾ ਵੱਡਾ ਹਮਲਾ ਨਾ ਬੋਲਦੇ ਤਾਂ ਸ਼ਾਇਦ ਇੰਨੀ ਤਿੱਖਾਪਣ ਨਹੀਂ ਸੀ ਹੋਣਾ। ਤੁਹਾਨੂੰ ਲੱਗਦਾ ਕਿ ਇੱਕ ਵਾਰੀ ਫਿਰ ਸਲਾਹਕਾਰਾਂ ਨੇ ਫਸਾਤੇ ਨੇ ਸਰਦਾਰ ਬਾਦਲ?
ਨਹੀਂ, ਇੱਕ ਐਰੋਗੈਂਸ ਹੁੰਦੀ ਹੈ ਪਾਰਟੀ ਚ, ਅਨੁਸ਼ਾਸਨ ਦਾ ਡੰਡਾ ਹੁੰਦਾ, ਬਾਕੀ ਤਾਂ ਨਹੀਂ ਚੱਲਿਆ ਕਰ, ਲੀਡਰਾਂ ਨੂੰ ਤਾਂ ਅਜੇ ਕੱਢਿਆ ਨਹੀਂ, ਇੱਧਰ ਚੱਲ ਗਿਆ ਜਾਂ ਕਈ ਜਗ੍ਹਾ ਚੱਲ ਜਾਂਦਾ ਵੀ ਤੁਹਾਡੀ ਔਕਾਤ ਕੀ ਹੈ, ਤੁਸੀਂ ਪਾਰਟੀ ਪ੍ਰਧਾਨ ਦਾ ਹੁਕਮ ਨਹੀਂ ਮੰਨਦੇ ਜਾਂ ਬਾਕੀ ਨਹੀਂ। ਜਿਹੜਾ ਇਹ ਐਂਗਲ ਹੁੰਦਾ ਨਾ, ਇੱਕ ਨਾਰਮਲੀ ਗਲਤੀ ਦਰ ਗਲਤੀ ਕਰਾਉਂਦਾ ਹੈ ਜਦੋਂ ਵੀ ਤੁਸੀਂ ਜੇ ਅਪਰੋਚ ਦੇ ਕੁਐਸਚਨ ਨੇ।
ਔਰ ਜੇ ਤੁਸੀਂ ਇੱਕ ਚਾਰ ਮੈਂਬਰੀ ਕਮੇਟੀ ਬਣਾ ਹੀ ਦਿੱਤੀ ਸੀ, ਤੁਸੀਂ ਕਮੇਟੀ ਨੂੰ ਕਹਿੰਦੇ, ਕਮੇਟੀ ਮੀਟਿੰਗ ਸੱਦਦੀ, ਜੋ ਫੈਸਲਾ ਕਰ ਲੈਂਦੀ ਕਮੇਟੀ ਬੈਠ ਕੇ ਗੱਲ ਕਰਦੀ। ਫਿਰ ਤੁਸੀਂ ਬਾਈਪਾਸ ਕਰਕੇ ਟਰਾਈ ਕੀਤੀ ਔਰ ਸਗੋਂ ਇਦੋਂ ਉਲਟਾ ਚੱਲ ਗਿਆ ਕੰਮ। ਔਰ ਜੇ ਡਾਕਟਰ ਸੁੱਖੀ ਜਿਹੜੇ ਨੇ, ਜੇ ਮੈਂ ਉਹਨਾਂ ਦੀ ਗੱਲ, ਹਾਲਾਂਕਿ ਉਹ ਬੜੇ ਨਾਰਮਲੀ ਵਾਧੂ ਸ਼ਬਦ ਨਹੀਂ ਬੋਲਦੇ, ਬੜੇ ਸੰਜਮੀ ਬੰਦੇ ਨੇ, ਜਦੋਂ ਵੀ ਗੱਲ ਕਰਦੇ ਨੇ ਟੂ the point ਕਰਦੇ ਨੇ, ਚਾਹੇ ਵਿਧਾਨ ਸਭਾ 'ਚ ਚਾਹੇ ਬਾਹਰ ਗੱਲ ਕੀਤੀ ਜਾਵੇ। ਪਰ ਕੱਲ ਜਿਹੜਾ ਪ੍ਰਵੋਕ ਹੋ ਕੇ ਉਹਨਾਂ ਨੇ ਤਾਂ ਮਤਲਬ ਪਾਰਟੀ ਨੇ ਗੱਲ ਕਹੀ ਹੋਣੀ ਹੈ ਵੀ ਚਲਾਓ ਜੀ ਜਿੰਨੀ ਮੁਹਿੰਮ ਚਲਾਉਣੀ ਹੈ ਜਾਂ ਤਾਂ ਕੁਛ। ਉਹਨਾਂ ਨੇ ਇੱਕ ਗੱਲ ਕਹੀ ਕਿ ਇਹ ਕਹਿੰਦੇ ਸੀ ਕਿ ਸਾਡਾ ਸਾਢੇ ਸੱਤ ਲੱਖ ਲੱਗ ਗਿਆ, ਉਹ ਦੇ ਦਿਓ ਤਾਂ ਬਹਿ ਜਾਂਗੇ ਜੀ। ਫਿਰ ਤਾਂ ਇਹ ਬਹੁਤ ਹੀ ਮੈਨੂੰ ਲੱਗਦਾ ਨਲਾਇਕੀ ਵਰਗਾ ਸ਼ਬਦ ਵੀ ਯੂਜ਼ ਕਰ ਲਓ ਤਾਂ ਕੋਈ ਔਖਾ ਨਹੀਂ ਹੋਏਗਾ। ਕੇਵਲ ਸਾਢੇ ਸੱਤ ਲੱਖ ਕਰਕੇ ਪਾਰਟੀ ਆਪਦਾ ਟੋਟਲ ਖਲਾਰਾ ਪਵਾ ਗਈ ਤੇ ਸਾਰਾ ਨੈਰੇਟਿਵ ਚੇਂਜ ਕਰਾ ਗਈ। ਬਾਕੀ ਚੀਜ਼ਾਂ ਨੇ, ਤੁਸੀਂ ਦਸ ਪੰਦਰਾਂ ਲੱਖ ਰੁਪਈਆ ਤਾਂ ਦੇਣ ਦਾ ਚੋਣ ਲੜਨ ਲਈ ਵਾਅਦਾ ਕੀਤਾ ਸੀ, ਉਦੋਂ ਅੱਧੇ ਨਾਲ ਮੰਨਦੇ ਸੀ ਜੇ ਪਰਿਵਾਰ ਇਸ ਤੁਹਾਡੀ ਗੱਲ ਮੰਨ ਲਈ ਜਾਵੇ। ਹਾਲਾਂਕਿ ਪਰਿਵਾਰਕ ਸਾਈਡ ਵਾਲੀ ਗੱਲ ਇਹ ਹੈ ਕਿ ਸਾਡਾ ਭਾਈਚਾਰੇ 'ਚ ਆਪਣਾ ਵੀ ਇੱਕ ਅਕਸ ਹੈ, ਅਸੀਂ ਸਾਰੇ ਕਿਤੇ ਕਹਿ ਚੁੱਕੇ ਹਾਂ ਵੀ ਭਾਈ ਸਾਡੀ ਟਿਕਟ ਮਿਲ ਗਈ ਹੈ, ਸਾਡੀ ਗਰੀਬ ਜ਼ਰੂਰ ਆ ਪਰ ਸਾਡਾ ਕੋਈ ਲੈਵਲ ਹੈ, ਸਾਡਾ ਕੋਈ ਮੋਰੈਲਿਟੀ ਹੈ, ਨੈਤਿਕਤਾ, ਅਸੀਂ ਪਿੱਛੇ ਨਹੀਂ ਹੋਣਾ ਹਟ ਸਕਦੇ।
ਹੂੰ
ਇੱਕ ਤਾਂ ਇਹ ਇਹ ਇੱਕ ਕਰੈਕਟਰ ਦਾ ਸਵਾਲ ਹੈ। ਮੰਨ ਲਓ ਦੂਜੇ ਪਾਸੇ ਵਾਲੀ ਮੰਨ ਲਓ, ਜੇਕਰ ਤੁਹਾਡੀ ਇਹ ਗੱਲ ਠੀਕ ਹੈ ਕਿ ਸਾਢੇ ਸੱਤ ਲੱਖ ਦੇ ਦਿੰਦੇ, ਫਿਰ ਤਾਂ ਇਹ ਬਹੁਤ ਸਸਤਾ ਸੌਦਾ ਸੀਗਾ ਇਹ ਸਾਰੇ ਮਾਮਲੇ ਦੇ ਵਿੱਚ।
ਹੂੰ
ਇਹ ਕਿਉਂ ਨਹੀਂ ਕੀਤਾ ਗਿਆ ਜੀ? ਤਾਂ ਇਹਨੂੰ ਐਰੋਗੈਂਸ ਨਾ ਕਿਹਾ ਜਾਵੇ ਤੁਹਾਨੂੰ ਦੇ ਦਈਏ ਸਾਢੇ ਸੱਤ ਲੱਖ, ਤੁਸੀਂ ਕੌਣ ਹੋ? ਜਦ ਕਹਿਤਾ ਪ੍ਰਧਾਨ ਜੀ ਨੇ ਤਾਂ ਤੁਸੀਂ ਮੰਨ ਲਓ। ਫਿਰ ਉਹ ਆਰਡਰ ਨੁਮਾ ਗੱਲ ਬਣਦੀ ਹੈ, ਇਹਦੇ ਚੋਂ ਨਿਕਲਦੀ ਇਹ ਹੈ ਗੱਲ ਜੇਕਰ ਕੱਢਣੀ ਹੋਵੇ। ਔਰ ਇਹਦਾ ਮਤਲਬ ਇਹ ਹੋ ਜਾਂਦਾ ਕਿ ਤੁਸੀਂ ਬਲਕਿ ਹੋਰ ਜ਼ਿਆਦਾ ਗੱਲ ਕਰਦੇ ਹੋ ਕਿ ਪਰਿਵਾਰ ਜੇਕਰ ਉਹ ਬਹੁਤ ਆਰਥਿਕ ਤੌਰ ਤੇ ਕਮਜ਼ੋਰ ਹੈ, ਉਹਨੂੰ ਕਹਿੰਦੇ ਹੋ ਵੀ ਆਪਾਂ ਕਿਤੇ ਹੋਰ ਲੜਾਂਗੇ, ਸਤਾਈ ਚ ਦੇਖ ਲਾਂਗੇ, ਜਦੋਂ ਜਨਰਲ ਇਲੈਕਸ਼ਨ ਹੋਏਗੀ ਉਦੋਂ ਦੇਖੀ ਜਾਊਗੀ, ਬਾਕੀ ਚੀਜ਼ਾਂ ਨੇ ਜੇ ਉਹ ਜੋ ਚੀਜ਼ਾਂ ਪੈਂਤੀ ਸੌ ਹੁੰਦੀਆਂ ਨੇ।
ਹੂੰ
ਔਰ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਨਾ ਕਿਸੇ ਖਾਸ ਚੀਜ਼ ਲਈ ਜਾਂ ਕੁਰਸੀ ਦਾ ਮੋਹ ਹੀ ਤੁਹਾਨੂੰ ਇੰਨਾ ਪੈ ਜੇ, ਉਦੋਂ ਸਾਰੀਆਂ ਚਾਰ ਚੁਫੇਰੇ ਚੀਜ਼ਾਂ ਦੇਖ ਕੇ ਫੈਸਲੇ ਹੁੰਦੇ ਨੇ। ਉਹ ਇਸ ਕਰਕੇ ਨਹੀਂ ਹੁੰਦੇ ਕਿਉਂਕਿ ਫਿਰ ਤੁਸੀਂ ਇਹ ਦੇਖਣਾ ਸ਼ੁਰੂ ਕਰ ਦਿੰਦੇ ਹੋ ਕਿਵੇਂ ਬਗਾਵਤ ਬੰਦ ਕਰਨੀ ਹੈ। ਅੱਗੇ ਰਾਜੇ ਇਹੀ ਕਰਦੇ ਸੀ, ਔਰ ਜਿੰਨਾ ਸਿੱਖ ਗੁਰੂਆਂ ਨਾਲ ਵੀ ਦੇ ਕੋਲ ਆ ਕੇ ਭੱਜ ਕੇ, ਇੱਕ ਦੋ ਤਾਂ ਉਦਾਹਰਨਾਂ ਇਹ ਨੇ ਨਾ ਕਿ ਆ ਕੇ ਸ਼ੈਲਟਰ ਲਈ ਉਹਦੇ ਮੁੰਡੇ ਨੇ, ਦਾਰਾ ਸ਼ਿਕੋਹ ਦਾ ਜਿਹੜਾ ਮਾਮਲਾ ਹੈ ਤੇ ਸਾਰਾ ਇੱਕ ਕਿਹਾ ਜਾਂਦਾ ਕਿ ਉਹ ਤਾਂ ਮਾਰਨਾ ਚਾਹੁੰਦੇ ਕਿਉਂਕਿ ਉਹ ਦਾਅਵੇਦਾਰ ਬਣਦਾ ਸੀ ਗੱਦੀ ਦਾ।
ਹੂੰ ਹੂੰ ਹੂੰ
ਔਰ ਜਦੋਂ ਇਹ ਮਾਮਲੇ ਨੇ ਸਾਰੇ, ਤੇ ਜੇ ਗੱਦੀ ਦੀ ਦਾਅਵੇਦਾਰੀ ਜਦੋਂ ਆ ਜਾਂਦੀ ਹੈ ਉਦੋਂ ਬਹੁਤ ਮਾਮਲੇ ਹੁੰਦੇ ਨੇ। ਫਿਰ ਤੁਸੀਂ ਉਹਨਾਂ ਨੂੰ ਕੂਜੇ ਲਾਉਣ ਦੀ ਟਰਾਈ ਕਰਦੇ ਹੋ ਜਿਹੜੇ ਇਕੱਲੇ ਇਕੱਲੇ, ਉਹਦੇ ਚੋਂ ਫਿਰ ਨਿਕਲਦਾ ਜਿਹੜਾ ਸਾਰੀ line, overall line of action, ਜਿਹਦੇ ਕਰਕੇ ਜੇ ਤੁਸੀਂ ਚੋਣਾਂ ਤੋਂ ਪਹਿਲਾਂ ਵੀ ਦੇਖੋ ਗੱਦੀ ਨਾ ਛੱਡਣ ਦਾ ਸਿਸਟਮ, ਚੋਣਾਂ ਤੋਂ ਪਹਿਲਾਂ ਤੁਸੀਂ ਇੱਕ ਫੈਸਲਾ ਲਿਆ ਕਿ ਆਪਾਂ ਬੀਜੇਪੀ ਨਾਲ ਨਹੀਂ ਜਾਵਾਂਗੇ, ਪਰ ਇਹ ਤਾਂ ਤੁਸੀਂ ਬਾਅਦ ਚ ਆ ਕੇ ਦੱਸਿਆ ਕਿ ਚੋਣਾਂ ਤੋਂ ਬਾਅਦ ਆ ਕੇ ਦੱਸਿਆ ਕਿ ਬੀਜੇਪੀ ਨੇ ਕਿਹਾ ਸੀ ਕਿਸਾਨਾਂ ਦੇ ਵਿਰੋਧ ਚ ਖੜੋਗੇ ਤੇ ਬੰਦੀ ਸਿੰਘਾਂ ਦੀ ਸਾਰੀ ਪਾਰਟੀ ਕਹਿੰਦੇ ਸਾਨੂੰ ਤਾਂ ਦੱਸਿਆ ਨਹੀਂ। ਜੇ ਦੱਸਿਆ ਹੁੰਦਾ ਤਾਂ ਬੀਜੇਪੀ ਦੇ ਖਿਲਾਫ ਕੰਪੇਨ ਕਰਨੀ ਸੀ। ਇਹਨਾਂ ਦੋਨਾਂ ਗੱਲਾਂ ਦੇ ਆਧਾਰ ਤੇ ਸਭ ਤੋਂ ਜ਼ਿਆਦਾ ਸੋਲਿਡ ਪੁਆਇੰਟ ਸੀਗੇ ਇਹ ਕਿ ਬੀਜੇਪੀ ਇਹ ਕਹਿ ਰਹੀ ਹੈ।
ਹੂੰ।
ਤੇ ਜਦ ਕਿ ਅਕਾਲੀ ਦਲ ਨੇ ਬਾਅਦ ਚ ਕਿਹਾ, ਬੀਜੇਪੀ ਨੇ ਅਲਾਇੰਸ ਪਹਿਲਾਂ ਤੋੜਤਾ ਸੀ, ਸਭ ਤੋਂ ਪਹਿਲਾਂ ਜਾਖੜ ਨੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਤਾਂ ਬੋਲੇ ਵੀ ਉਦੋਂ ਬਾਅਦ ਹੋ ਕਿ ਟੁੱਟ ਗਿਆ।
ਜੀ
ਤੇ ਉਹ ਉਹ ਇੱਕ ਐਂਗਲ ਲੋਕਾਂ 'ਚ ਚਲਾ ਗਿਆ ਨਾ ਵੀ ਅਸਲ 'ਚ ਤੁਸੀਂ ਇਹ ਜਚਾ ਨਹੀਂ ਪਾਏ ਕਿ ਅਸੀਂ ਬੀਜੇਪੀ ਦੇ ਨਾਲ ਨਹੀਂ ਆ। ਜਿਹੜਾ ਇੱਕ ਲਾਈਨਰ ਹੁਣ ਕਹਿ ਰਹੇ ਹੋ ਨਾ, ਤਾਂ ਲੋਕਾਂ ਦੇ ਵਿੱਚ ਕਿੱਥੇ ਗਏ ਸੀਗੇ ਜਾ ਕੇ ਉਹ ਜਚਾਇਆ।
ਜੀ
ਦੂਜਾ ਸਵਾਲ ਫਿਰ ਇਹਦੇ ਨਾਲ ਇਹ ਹੋ ਗਿਆ, ਫਿਰ ਖਡੂਰ ਸਾਹਿਬ ਤੇ ਫਰੀਦਕੋਟ ਦੇ ਮਾਮਲੇ ਦੇ ਵਿੱਚ ਕਿਵੇਂ ਸਟੈਂਡ ਲੈਣਾ, ਤੇ ਉਹਦੇ ਮਾਮਲੇ ਦੇ ਵਿੱਚ ਜਦੋਂ ਤੁਹਾਨੂੰ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਆਪਣੇ ਅੰਦਰੋਂ, ਤੁਹਾਡੇ ਕਲੋਜ਼ ਲੀਡਰ ਵੀ ਕਹਿ ਰਹੇ ਨੇ, ਬਾਕੀ ਲੀਡਰ ਵੀ ਕਹਿ ਰਹੇ ਨੇ, ਈਵਨ ਝੁੰਦਾ ਵਰਗੇ ਲੀਡਰ ਨੇ ਬਿਆਨ ਦਿੱਤਾ, ਈਵਨ ਇਆਲੀ ਕਹਿ ਹੀ ਰਹੇ ਸੀ ਪਰਸਨਲ ਮਿਲ ਕੇ ਵੀ, ਹੋਰ ਬਹੁਤ ਸਾਰੇ ਲੀਡਰਾਂ ਨੇ ਕਿਹਾ ਜਿਹੜੇ ਮਰਜ਼ੀ ਸੀ, ਰਖੜੇ ਨੇ ਕਿਹਾ, ਸਭ ਨੇ ਕਿਹਾ, ਤੁਸੀਂ ਉਹਨਾਂ ਦੀ ਤਾਂ ਸੁਣੀ ਨਹੀਂ ਤੇ ਸੁਣੀ ਨਹੀਂ। ਤੇ ਹੁਣ ਤੁਹਾਡੀ ਪਾਰਟੀ 'ਚ ਨਵੀਂ ਬਗਾਵਤ ਵੀ ਹਾਰ ਦਾ ਇੱਕ ਮੇਜਰ ਕਾਰਨ ਇਹ ਹੈ ਕਿ ਸਾਡਾ ਉੱਥੇ ਫੈਸਲਾ ਠੀਕ ਨਹੀਂ ਸੀ। ਤੁਸੀਂ ਬਿਨਾਂ ਕਿਸੇ ਪ੍ਰੋਸੈਸ ਨੂੰ ਸ਼ੁਰੂ ਕੀਤੇ, ਬਿਨਾਂ ਅਨੁਸ਼ਾਸਨ ਕਮੇਟੀ ਜਾਂ ਬਾਕੀ ਕਿਸੇ ਵੀ ਮਾਮਲਿਆਂ ਦੇ ਆਦੇਸ਼ ਪ੍ਰਤਾਪ ਨੂੰ ਵੀ ਕੱਢਿਆ, ਉਸੇ ਸਾਰੇ ਮਾਮਲੇ ਦੇ ਵਿੱਚ ਇੱਕ ਨਵਾਂ ਮਾਮਲਾ ਆ ਗਿਆ। ਇਹ ਜਿਹੜੇ ਸਾਰੇ ਜਦੋਂ ਨੁਕਤਾ ਨਜ਼ਰ ਤੁਸੀਂ ਕਿਹੜੇ ਨਿਸ਼ਾਨੇ ਨੂੰ ਧਿਆਨ 'ਚ ਰੱਖ ਕੇ ਫੈਸਲੇ ਲੈਂਦੇ ਹੋ, ਉਹ ਬਹੁਤ ਇੰਪੋਰਟੈਂਟ। ਜੇ ਨਿਸ਼ਾਨਾ ਚੇਅਰ ਹੈ, ਕੁਰਸੀ ਹੈ, ਤਾਂ ਅਲੱਗ ਤਰ੍ਹਾਂ ਦੇ ਫੈਸਲੇ ਹੋਣਗੇ।
ਹੂੰ
ਜੇ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਦੁਬਾਰਾ ਰਿਵਾਈਵ ਕਰਨਾ ਹੈ ਜਾਂ ਉਹਦੀ ਉਹ ਭਰੋਸਗੀ ਬਹਾਲ ਕਰਨੀ ਹੈ, ਤਾਂ ਹੋਰ ਤਰ੍ਹਾਂ ਦੇ। ਫਿਰ ਬੰਦਾ ਪੁੱਛ ਗਿੱਛ ਕੇ ਸਾਰਿਆਂ ਨਾਲ ਫੈਸਲੇ ਲੈਂਦਾ, ਓਵਰਆਲ ਬੈਠ ਕੇ ਫੈਸਲੇ ਲੈਂਦੇ ਨੇ। ਜਲੰਧਰ 'ਚ ਵੀ ਇਹੀ ਗਲਤੀ ਹੈ ਉਸ ਸੀਕੁਐਂਸ ਦੇ ਅੰਦਰੋਂ, ਜਿਹੜੀ ਚਾਰ ਮੈਂਬਰੀ ਕਮੇਟੀ ਬਣਾਈ ਉਹਨੂੰ ਤਾਂ ਸਹਿਮਤ ਕਰਾ ਲਓ ਨਾ, ਤੇ ਨਾਲ ਉਸ ਪਰਿਵਾਰ ਨੂੰ ਸਹਿਮਤ ਕਰਾ ਲਓ।
ਹਾਂ
ਔਰ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਇੰਟਰਵਿਊ ਲੈ ਕੇ ਟਿਕਟ ਦਿੱਤੀ ਸੀ, ਜਿੰਨੇ ਬੰਦੇ ਸੀ, ਉਹ ਤਾਂ ਇੱਕ ਐਮਰਜੈਂਸੀ ਮੀਟਿੰਗ ਜਲੰਧਰ 'ਚ ਬੁਲਾ ਹੀ ਸਕਦੇ ਸੀ, ਜਲੰਧਰ 'ਚੋਂ ਹੀ ਆਉਣਾ ਹੈ, ਕਿਹੜਾ ਦੂਰ ਜਾਣਾ ਹੈ। ਜਿਹੜੇ ਉਹ ਪ੍ਰਕਿਰਿਆ ਹੁੰਦੀ ਹੈ, ਉਹ ਪ੍ਰਕਿਰਿਆ ਬਹੁਤ ਇੰਪੋਰਟੈਂਟ ਹੁੰਦੀ ਹੈ, ਨਤੀਜੇ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਪ੍ਰੋਸੈਸ ਜਿਹੜਾ, ਪ੍ਰਕਿਰਿਆ ਜਿਹੜੀ ਹੁੰਦੀ ਹੈ। ਇਹਦੇ ਵਿੱਚ ਲਗਾਤਾਰ ਤਦ ਵਿੱਚ ਮੈਨੂੰ ਲੱਗਦਾ ਅਕਾਲੀ ਦਲ 'ਚ ਇੱਕ ਪ੍ਰੋਬਲਮ ਆ ਰਹੀ ਹੈ, ਫੈਸਲਾ ਕਿਵੇਂ ਕਰਨਾ, ਕਿਹੜੇ ਪ੍ਰੋਸੈਸ ਰਾਹੀਂ ਕਰਨਾ, ਜਿਹਦੇ ਨਾਲ ਅੱਗੇ ਸਵਾਲ ਹੀ ਸਵਾਲ ਖੜੇ ਹੁੰਦੇ ਨੇ, ਜਵਾਬ ਕੋਈ ਨਹੀਂ ਹੁੰਦਾ। ਤੇ ਜਵਾਬ ਜਦੋਂ ਦੇਣ ਦੀ ਕੋਸ਼ਿਸ਼ ਕਰਦੇ ਹੋ, ਉਹ ਹੋਰ ਵਿਗੜ ਜਾਂਦੇ ਨੇ, ਨਵੇਂ ਸਵਾਲ ਪੈਦਾ ਹੋ ਜਾਂਦੇ ਨੇ ਉਹਨਾਂ ਸਾਰੇ।
ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਅਗਲੇ ਦਿਨ ਜਦੋਂ ਇੱਕ ਜੁਲਾਈ ਨੂੰ ਇਹ ਸਾਰੇ ਉੱਥੇ ਜਾਣਗੇ ਔਰ ਜਿਹੜਾ ਇਹ ਇੱਕ ਚਾਰਜ ਸ਼ੀਟ ਦੇ ਰੂਪ ਵਿੱਚ ਪੱਤਰ ਦੇਣਗੇ, ਜਿਹੜਾ ਇੱਕ ਪੱਤਰ ਦੇਣਗੇ ਉਹ ਚਾਰਜ ਸ਼ੀਟ ਦੇ ਰੂਪ 'ਚ ਹੋਏਗਾ, ਉਹ ਸਾਰੇ ਦਾ ਸਾਰਾ ਖਿਲਾਫ ਹੋਏਗਾ ਸ਼੍ਰੋਮਣੀ ਅਕਾਲੀ ਦਲ ਦੀ ਉਸ ਲੀਡਰਸ਼ਿਪ ਦੇ ਜਿਹੜੀ ਟੌਪ ਪੋਸਟਾਂ ਤੇ ਸੀਗੀ, ਜਿਨ੍ਹਾਂ ਨੇ ਫੈਸਲੇ ਨਹੀਂ ਲਏ ਜਾਂ ਫੈਸਲੇ ਲਏ, ਤਾਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਦੇ ਤੇ ਕੋਈ ਕਾਰਵਾਈ ਕਰਨਗੇ? ਜੇ ਕਾਰਵਾਈ ਨਹੀਂ ਕਰਨਗੇ ਤੇ ਘੱਟੋ ਘੱਟ ਲੋਕਾਂ ਦੇ ਵਿੱਚ ਤਾਂ ਇਹ ਗੱਲ ਜਾਊਗੀ ਨਾ। ਇਹ ਲਗਾਤਾਰ ਫਿਰ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਉਸ ਗੱਲ ਦਾ ਜ਼ਿਕਰ ਹੋਊਗਾ, ਉਹ ਸਾਰੇ ਗੁਨਾਹ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਕਿਸੇ ਪੰਥਕ ਹਸਤੀ ਹੁੰਦਿਆਂ ਜਾਂ ਜਿਹੜੇ ਤੁਸੀਂ ਸਰਕਾਰਾਂ ਦੇ ਮੁਖੀ ਹੁੰਦਿਆਂ ਕੰਮ ਕਰਨੇ ਸੀ ਜਾਂ ਨਹੀਂ ਕਰਨੇ ਸੀ, ਉਹਨਾਂ ਸਾਰੀਆਂ ਚੀਜ਼ਾਂ ਦੇ ਜ਼ਿਕਰ ਆਉਣਗੇ। ਜ਼ਿਕਰ ਆਉਣਗੇ ਤਾਂ ਫਿਰ ਇਮੇਜ ਤੇ, ਅਕਸ ਤੇ ਅਸਰ ਪੈਣਗੇ, ਅਸਰ ਪੈਣਗੇ ਤਾਂ ਸਿਆਸਤ ਪ੍ਰਭਾਵਿਤ ਹੋਊਗੀ। ਤਾਂ ਇਹੀ ਅੱਜ ਦਾ ਸਭ ਤੋਂ ਵੱਡਾ ਨੈਰੇਟਿਵ ਹੁੰਦਾ ਹੈ ਕਿ ਜੇ ਕਿਸੇ ਦੀ ਸਿਆਸਤ ਬਾਰੇ ਕੋਈ ਰਾਏ ਵੱਖਰੀ ਬਣ ਜਾਏ ਤਾਂ ਉਹਨੂੰ ਸਰਵਾਈਵ ਕਰਨਾ ਔਖਾ ਹੋ ਜਾਂਦਾ। ਲਗਾਤਾਰ ਜਿਹੜੇ ਅਕਾਲੀ ਦਲ ਤੋਂ ਨਾਰਾਜ਼ ਆਗੂ ਨੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਉਹ ਲਗਾਤਾਰ ਇੰਟਰਵਿਊਜ਼ ਦੇ ਰਹੇ ਨੇ, ਉਹਨਾਂ ਦਾ ਅਸਰ ਵੀ ਲੋਕਾਂ ਤੇ ਜਾ ਰਿਹਾ ਔਰ ਉਹ ਹੁਣ ਇੱਕ ਸੀਕੁਐਂਸ ਬਣ ਗਈ ਆ, ਖਾਸ ਤੌਰ ਤੇ ਨਵੀਂ ਪੀੜ੍ਹੀ ਦੇ ਵਿੱਚੋਂ, ਭਾਵੇਂ ਉਹ ਵੀ ਪਰਿਵਾਰਵਾਦ 'ਚ ਹੀ ਗਰਸੇ ਹੋਏ ਮੰਨ ਸਕਦੇ ਹਾਂ ਅਸੀਂ, ਪਰਮਿੰਦਰ ਢੀਂਡਸਾ ਹੈ ਔਰ ਚੰਦੂ ਮਾਜਰਾ ਸਾਹਿਬ ਦਾ ਪੁੱਤਰ ਹੈ, ਇੱਧਰਲੇ ਬੰਨੇ ਗੁਰਪ੍ਰਤਾਪ ਵਡਾਲਾ, ਨਵੇਂ ਚਰਨਜੀਤ ਸਿੰਘ ਬਰਾੜ ਨੇ। ਜਦੋਂ ਉਹ ਲਗਾਤਾਰ ਅਕਾਲੀ ਦਲ ਦੇ ਅੰਦਰ ਦੇ ਮਾਹੌਲ ਦੇ ਉੱਤੇ ਗੱਲ ਕਰਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਦੀ ਵਰਕਿੰਗ ਨੂੰ ਸਵਾਲਾਂ 'ਚ ਲਿਆਉਂਦੇ ਨੇ। ਜਿਵੇਂ ਮੈਂ ਸੁਣ ਰਿਹਾ ਸੀਗਾ ਚਰਨਜੀਤ ਸਿੰਘ ਬਰਾੜ ਨੂੰ, ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਨੂੰ ਕਈ ਵਾਰੀ ਕਿਹਾ ਸੀਗਾ ਕਿ ਜਦੋਂ ਕਿਸੇ ਦਾ ਫੋਨ ਆਉਂਦਾ ਤੁਸੀਂ ਗੱਡੀ 'ਚ ਪੰਜ ਸੱਤ ਬੰਦੇ ਬੈਠੇ ਹੁੰਦੇ ਆ, ਉਹਨੂੰ ਸਪੀਕਰ ਤੇ ਲਾ ਕੇ ਨਾ ਸੁਣਿਆ ਕਰੋ, ਕਿਸੇ ਨੇ ਕੋਈ ਤਰਲਾ ਹੀ ਮਾਰਨਾ ਹੁੰਦਾ, ਕੋਈ ਕੰਮ ਹੀ ਕਹਿਣਾ ਹੁੰਦਾ ਤੇ ਅਗਲੇ ਦਾ ਮਜ਼ਾਕ ਬਣ ਜਾਂਦਾ। ਉਹ ਇਹ ਇੱਕ ਅੱਛੀ ਬਿਰਤੀ ਨਹੀਂ। ਮਤਲਬ ਇਹੋ ਜਿਹੀਆਂ ਗੱਲਾਂ ਜਦੋਂ ਬਾਹਰ ਆਉਂਦੀਆਂ ਤਾਂ ਕਿਸੇ ਵੀ ਵੱਡੇ ਬੰਦੇ ਦੀ ਆਪਣੀ ਜਿਹੜੀ ਇਮੇਜ ਹੁੰਦੀ ਆ, ਉਹ ਅਕਸ ਹੁੰਦਾ, ਦਾਅ ਤੇ ਲੱਗ ਜਾਂਦਾ। ਘਰ ਦੇ ਭੇਤੀ ਜਿਹੜੇ ਨਾਲ ਚੱਲਣ ਵਾਲੇ ਹੁੰਦੇ ਆ, ਉਹਨਾਂ ਨੂੰ ਬੜਾ ਸਾਂਭ ਕੇ ਰੱਖਿਆ ਜਾਂਦਾ ਹੈ। ਮੈਨੂੰ ਲੱਗਦਾ ਗਲਤੀ ਦਰ ਗਲਤੀ ਪ੍ਰਧਾਨ ਸਾਹਿਬ ਤੋਂ ਕਰਵਾਈ ਜਾ ਰਹੀ ਹੈ। ਇਹ ਬੰਦੇ ਜਿਨ੍ਹਾਂ ਨੇ ਮਾੜੀ ਮੋਟੀ ਵਿਰੋਧਤਾ ਕੀਤੀ ਸੀ ਜਾਂ ਜਿਨ੍ਹਾਂ ਨੇ ਮਾੜਾ ਮੋਟਾ ਕ੍ਰਿਟਿਸਾਈਜ਼ ਕੀਤਾ ਸੀਗਾ ਕਿ ਆਪਾਂ ਲਗਾਤਾਰ ਨੁਕਸਾਨੇ ਜਾ ਰਹੇ ਹਾਂ, ਆਪਾਂ ਕੁਝ ਚੰਗੇ ਫੈਸਲੇ ਕਰੀਏ, ਉਹਦੀ ਬਜਾਏ ਤਾਂ ਮੈਨੂੰ ਲੱਗਦਾ ਸਿਲਸਿਲਾ ਹੀ ਮਾੜੇ ਫੈਸਲਿਆਂ ਦਾ ਬਣ ਗਿਆ।